ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਵੀਰ ਲਾਡੀ ਕੋਲੇ ਮਾੜੀ ਮੰਡੀ ਨਾਲੋਂ ਜ਼ਿਆਦੇ ਵਹਿੜ ਇਸ ਟਾਈਮ ਸੇਲ ਲਈ ਅਵੇਲੇਬਲ ਆ। ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਮਾਲ ਵੇਖ ਰਹੇ ਆ, ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਛੋਟੀ ਜਰਸੀ ਵੱਛੀ ਵੀ ਹੈਗੀ ਆ, ਵੱਡੀਆਂ ਵੀ ਹੈਗੀਆਂ, ਤਾਜ਼ੀਆਂ ਸੂਈਆਂ ਸਵਾਈਆਂ ਵੀ ਹੈਗੀਆਂ, ਇੱਕ ਇਧਰ ਗੱਭਣ ਖੜੀ ਆ। ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਮੁੱਲ ਜਮਾਂ ਜਾਇਜ਼ ਹੋਣਗੇ, ਬਿਲਕੁਲ ਸਸਤੇ ਮੁੱਲ ਦੀਆਂ ਇਹ ਸਾਰੀਆਂ ਵਹਿੜਾਂ ਸੇਲ ਆ, ਵਿਕਾਊ ਆ। ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਦੱਸ,
ਨਾਮ ਜੀ ਲਾਡੀ ਗਰੇਵਾਲ ਜੀ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ ਦਸ ਕੁ ਕਿਲੋਮੀਟਰ ਤੇ ਆ ਜੀ।
ਫੋਨ ਨੰਬਰ ਦੱਸ ਜੀ।
ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ ਜੀ।
ਇੱਕ ਵਾਰੀ ਫੇਰ ਦੱਸ।
ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਸਾਰਾ ਮਾਲ ਹੀ ਵਿਕਾਊ ਲਾਡੀ?
ਹਾਂਜੀ ਬਾਈ, ਹਾਂਜੀ।
ਕਿੱਧਰੋਂ ਲੱਗੀਏ?
ਇੱਧਰੋਂ ਹੀ ਬਾਈ ਕਰ ਲੈਂਦੇ ਹਾਂ ਸਟਾਰਟ।
ਦੱਸ ਦਈਏ।
ਇਹ ਬਾਈ ਵੱਛੀ ਹੈਗੀ ਅੱਠ ਕੁ ਮਹੀਨੇ ਦੀ ਜੀ।
ਠੀਕ ਹੈ।
ਹਾਂਜੀ।
ਕਿੰਨੇ ਦੀ? ਜਾਇਜ਼ ਜਿਹਾ ਮੁੱਲ।
ਜਾਇਜ਼ ਬਾਈ ਅੱਠ ਹਜ਼ਾਰ ਦੀ ਦੇ ਦਾਂਗੇ, ਅੱਠਾਂ ਹੀ ਮਹੀਨਿਆਂ ਦੀ ਆ।
ਠੀਕ ਹੈ। ਦੋਸਤੋ, ਅੱਠ ਹੀ ਮਹੀਨੇ ਸਾਰੀ ਇਹਦੀ ਉਮਰ ਹੈ, ਸਿਰਫ ਅੱਠ ਹਜ਼ਾਰ ਦੀ ਦੇ ਦੇਣੀ ਆ। ਕੋਈ ਭੈਣ ਭਰਾ ਚਾਰ ਕੁ ਮਹੀਨੇ ਵਧੀਆ ਸੇਵਾ ਕਰ ਲੂਗਾ, ਬਾਡੀ weight gain ਕਰ ਜੂ, ਗਰੋਥ ਕਰ ਜੂਗੀ ਤੇ ਖੀਰੀ ਖੀਰੀ ਵੱਛੀ ਸੂਪੂਗੀ। ਆਮ ਹੀ ਜਿਹੜੇ ਭੈਣ ਭਰਾ ਵਧੀਆ ਸੇਵਾ ਕਰਦੇ ਆ ਜਾਂ ਫਾਰਮ ਵਾਲਿਆਂ ਦੀਆਂ ਬਾਈਆਂ ਬਾਈਆਂ ਚੌਵੀਆਂ ਚੌਵੀਆਂ ਮਹੀਨਿਆਂ ਦੀਆਂ ਵੱਛੀਆਂ ਆਮ ਹੀ ਸੂ ਪੈਂਦੀਆਂ। ਅੱਠ ਮਹੀਨੇ ਦੀ ਉਮਰ ਹੈ, ਚਾਰ ਕੁ ਮਹੀਨੇ ਅਗਲਾ ਵਧੀਆ ਸੇਵਾ ਕਰ ਲੂ, ਸੀਵਨ ਲੈ ਜੂ ਤੇ ਖੀਰੀ ਖੀਰੀ ਸੂ ਪਊਗੀ। ਦੋਸਤੋ, ਨਾਲੀ ਸੀਗੀ, ਨਾਲੀ ਕਰਕੇ ਥੋੜਾ ਜਿਹਾ ਕਰਦੀ ਸੀ। ਬਦਾਮੀ ਰੰਗ ਦੀ ਵੱਛੀ, ਮੁੱਲ ਜਮਾਂ ਜਾਇਜ਼, ਚਾਰ ਹੀ ਥਣ, ਕੋਈ ਵਾਧੂ ਫੋੜ ਛਾਂਗ ਨਹੀਂ, ਮੁੱਲ ਸਿਰਫ ਅੱਠ ਹਜ਼ਾਰ।
ਚਾਰ ਹੀ ਚਾਰ ਹੀ ਥਣ ਬਾਈ।
ਦੋ ਨੰਬਰ ਤੇ ਆ ਜਾ ਲਾਡੀ।
ਮੁੱਲ ਬਾਈ ਆਪਣੇ ਲੈਣ ਦੇਣ ਵਾਲੀ ਹੋਣਗੇ ਜਮਾ।
ਠੀਕ ਆ,
ਹਾਂ ਬਾਈ, ਬਾਹਲਾ ਫਰਕ ਨਹੀਂ ਹੈਗਾ ਜੀ। ਇਹ ਸੂਈ ਹੋਈ ਆ ਜੀ ਤਾਜੀ,
ਸਹੀ ਹੈ। ਸਮਾਂ
ਸਮਾਂ ਹੀ ਹੱਲੇ ਤਾਂ ਦੋ ਚਾਰ ਦਿਨ ਦੀ ਸੂਈ ਹੋਈ ਆ ਜੀ।
ਕਿੰਨੀ ਕੁ ਬੋਲੀ ਹੋਊ,
ਬੌਲੀ ਹੈਗੀ ਬਾਈ ਦਸ ਕਿੱਲੋ ਹੁਣ ਕੱਢ ਜੂ ਜੀ ਬਾਰਾਂ ਤੇਰਾਂ ਕਿੱਲੋ ਜੀ।
ਕਿੰਨਾ ਕੱਢ ਜੂ? ਜਾਇਜ਼ ਜਿਹਾ ਮੁੱਲ।
ਜਾਇਜ਼ ਬਾਈ ਮੁੱਲ ਚਾਲੀ ਦੀ ਦੇ ਦਾਂਗੇ।
ਠੀਕ ਹੈ।
ਹਾਂਜੀ।
ਦੋਸਤੋ, ਦਸ ਕਿਲੋ ਬੋਲੀ ਤਿਆਰ ਹੈ, ਦੋਵਾਂ ਤਿੰਨਾਂ ਦਿਨਾਂ ਦੀ ਬਾਈ ਕਹਿੰਦਾ ਸੂਈ ਹੈ, ਮੁੱਲ ਜਮਾਂ ਜਾਇਜ਼, ਬਿਲਕੁਲ ਸਸਤੇ ਮੁੱਲ ਦੀ, ਦੂਜਾ ਸੂਆ, ਤਾਜੀ ਸੂਈ ਸਵਾਈ ਜਰਸੀ। ਐਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਪਿਆ ਜੂ, ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਆਪਾਂ ਮੱਝ ਲੈਨੇ ਆ, ਲੱਖ ਰੁਪਈਏ ਦੀ ਆਉਂਦੀ ਆ ਤੇ ਮੱਝ ਵਰਗਾ ਮੁੱਲ ਹੋ, ਮੱਝ ਵਰਗਾ ਦੁੱਧ ਹੋਣਾ ਜਮਾਂ, ਤੇ ਇੰਨੇ ਦੀ ਤਾਂ ਫੰਡਰ ਮੱਝ ਨਹੀਂ ਅਗਲਾ ਦਿੰਦਾ, ਫੁੱਲ ਸੀਲ ਹੈ।
ਹਾਂ ਬਸ ਸੀਲ ਠੰਡੀ, ਥਣ ਵਧੀਆ ਲੱਗਿਆ ਹੋਇਆ ਵੀਰੇ।
ਹੂੰ ਥਣਾਂ ਦੀ ਸਾਫ ਸੁਥਰੀ ਆ, ਮੋਟਾ ਹੱਥੀ ਚਵਾਈ ਵਾਲਾ ਜਾਨ ਵਾਲਾ ਥਣ ਆ। ਤਿੰਨ ਨੰਬਰ ਕੱਢ ਲਈਏ ਜੀ, ਇਹਦਾ ਕਿੰਨਵਾਂ ਸੂਆ,
ਇਹ ਦੂਜੇ ਸੂਏ ਸੂਈ ਹੋਈ ਆ ਜੀ।
ਇਹਦੇ ਥੱਲੇ ਕਿੰਨੀ ਕੁ ਬੋਲੀ ਹੋਊ?
ਬਾਈ ਇਹਦੇ ਥੱਲੇ ਹੈਗਾ ਹੁਣ ਦਸ ਗਿਆਰਾਂ ਕਿੱਲੋ।
ਦਸ ਗਿਆਰਾਂ ਕਿਲੋ।
ਹਾਂਜੀ ਹਾਂਜੀ।
ਕਿੰਨਾ ਕੁ ਪਿਆ ਜੂ?
ਇਹ ਪਿਆ ਜੂ ਵੀਰੇ ਤੇਰਾਂ ਦੇ ਨੇੜ ਤੇੜ, ਚਵਾਈ ਵੀ ਵਧੀਆ।
ਜਾਇਜ਼ ਜਿਹਾ ਮੁੱਲ
ਜਾਇਜ਼ ਬਈ ਇਹਦਾ ਪੰਤਾਲੀ ਹਜ਼ਾਰ ਮੁੱਲ।
ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਤਿੰਨ ਨੰਬਰ, ਇਹਦੇ ਥੱਲੇ ਵੀ ਦਸ ਗਿਆਰਾਂ ਕਿਲੋ ਖੁੱਲੀ ਬੌਲੀ ਹੋਊਗੀ।
ਕੱਦ ਕਾਠ ਵਾਲੀ ਆ, ਥੋੜੀ ਐਰ ਸੈਰ ਕ੍ਰੋਸ ਜੇ ਚ ਆ ਗਈ।
ਹੂੰ ਹਾਂ, ਸੋਹਣੀ ਵੱਛੀ, ਵੱਡੇ ਕੱਦ ਕਾਠ ਵਾਲੀ ਦੋਸਤੋ, ਜਾਨ ਵਾਲੀ ਵੱਛੀ ਆ, ਖਿੱਚੀ ਫਿਰਦੀ ਆ। ਜੇ ਇਹੀ ਕਿਤੇ ਮਰੀ ਹੰਬੀ ਜੀ ਹੁੰਦੀ ਤੇ ਇਹਨੇ ਮਸਾਂ ਹੀ ਤੁਰਨਾ ਸੀਗਾ, ਪਰ ਜਾਨ ਵਾਲੀ ਵੱਛੀ ਆ। ਮੁੱਲ ਇਹਦਾ ਵੀ ਜਮਾਂ ਜਾਇਜ਼, ਇਹ ਵੀ ਕੋਈ ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਅੱਜ ਦਸ ਗਿਆਰਾਂ ਕਿਲੋ ਇਹਦੇ ਥੱਲੇ ਵੀ ਤਿਆਰ ਹੈ। ਐਦੂ ਘੱਟ ਮੁੱਲ 'ਚ ਤੁਹਾਨੂੰ ਕਿਸੇ ਵੀ ਭੈਣ ਭਰਾ ਕੋਲੋਂ ਵਹਿੜਾਂ ਨਹੀਂ ਮਿਲਣੀਆਂ।
ਕੱਦ ਤੁਸੀਂ ਦੇਖ ਹੀ ਸਕਦੇ ਹੋ ਵੀਰੇ।
ਹਾਂ, ਹਾਈਟ ਪੂਰੀ ਆ, ਹਾਈਟ ਲਗਭਗ ਸਾਰੀਆਂ ਵਹਿੜਾਂ ਦੀ ਸੇਮ ਹੀ ਆ, ਵੱਡੀਆਂ ਹੀ ਵਹਿੜਾਂ। ਇਹਦਾ ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂਏ ਬੱਚੀ ਮਗਰ ਆ ਬਾਈ ਇਹਦੇ, ਬਹੁਤ ਵਧੀਆ ਟੌਪ ਦੀ ਬੱਚੀ ਆ।
ਦੋਸਤੋ? ਬੱਚਾ ਬਹੁਤ ਚੰਗਾ ਮਗਰ ਇਹਦੇ ਪੂਰੀ।
ਬੱਚੀ ਦਾ ਐਡੀ ਦਾ ਵੀਰੇ ਲੇਵਾ ਹੀ ਆ ਬੱਚੀ ਦਾ, ਤੂੰ ਹੁਣੀ ਦਿਖਾ ਦੇ। ਲੈ ਲੈ
ਦੋਸਤੋ, ਲਿਓਟੀ ਵੇਖੋ ਤੁਸੀਂ, ਹਾਂ, ਮੋਟੇ ਮੋਟੇ ਥਾਣ ਆ, ਚਾਰ ਹੀ ਥਾਣ ਆ, ਕੋਈ ਵਾਧੂ ਫੋਟ ਛਾਂਗ ਨਹੀਂ।
ਚਾਰ ਥਣ ਨੇ ਵੀਰੇ।
ਕਿੰਨਾ ਕੁ ਦੁੱਧ ਤਿਆਰ ਆ ਲਾਡੀ?
ਬਾਈ ਇਹਦੇ ਥੱਲੇ ਹੈਗਾ ਦੁੱਧ ਹੁਣ ਦਸ ਤੋਂ ਬਾਹਰ ਹੀ ਆ, ਦਸ ਮੰਨ ਕੇ ਲੈ ਜਿਓ, ਯਾਨੀ ਦੁੱਧ ਤੇਰਾਂ ਦੇ ਨੇੜ ਤੇੜ ਪਿਆ ਜੂਗੀ ਇਹ।
ਠੀਕ ਆ, ਸਹੀ ਆ।
ਮਾਲ ਆਪਣੇ ਕੋਲੇ ਅੱਜ ਹੀ ਆਇਆ ਵੀਰੇ,
ਅੱਜ ਹੀ ਮਾਲ ਆਇਆ, ਦਸ ਕਿਲੋ ਤੋਂ ਬਾਹਰ ਖੁੱਲਾ ਦੁੱਧ ਤਿਆਰ ਆ।
ਜਾਨ ਵਾਲੀ ਆ ਵੀਰੇ, ਐਰ ਸੈਰ ਦੀ ਇਹ ਆ ਗਈ ਥੋੜੀ ਕ੍ਰਾਸ ਪਾਣੀ।
ਹਾਂ, ਇਹ ਵੀ ਵੱਛੀ ਪੂਰੀ ਜਾਨ ਵਾਲੀ ਆ। ਹਵਾਨਾ ਇਹਦਾ ਵੀ ਸੋਹਣਾ। ਵੀਡੀਓ ਬਣਾਉਣ ਦਾ ਸਮਾਂ ਬਾਰਾਂ ਕੁ ਵਜੇ ਦਾ, ਸ਼ਾਮ ਤੱਕ ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰ ਲੈਣੇ ਆ। ਖੁੱਲਾ ਦਸ ਗਿਆਰਾਂ ਕਿਲੋ ਦੁੱਧ ਤਿਆਰ ਹੈ, ਤੇਰਾਂ ਚੌਦਾਂ ਕਿਲੋ ਪਿਆਜੂ, ਸੀਲ ਸਾਊ ਫੁੱਲ ਹੈ, ਥਣ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਛੋਟਾ ਜਿਹਾ ਮੁੱਲ ਲਾਡੀ ਇਹਦਾ ਵੀ
ਬਾਈ ਇਹਦਾ ਵੀ ਇਹ ਬਿਆਲੀ ਦੀ ਦੇ ਦਾਂਗੇ ਵੀਰੇ।
ਬਿਆਲੀ ਦੀ।
ਹਾਂਜੀ ਹਾਂ,
ਦੋਸਤੋ ਚੱਕੋ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਕੋਈ ਭੈਣ ਭਰਾ।
ਪੰਜ ਹਜ਼ਾਰ ਦੀ ਦਾ ਬੱਚੀ ਆ ਮਗਰ ਵੀਰੇ ਆਰਾਮ ਨਾਲ।
ਹੂੰ ਹਾਂ ਦੋਸਤੋ, ਆਉਂਦੇ ਸੂਏ ਨੂੰ ਟੌਪ ਦੀ ਵੈੜ ਤਿਆਰ ਹੋ ਜੂ। ਲਿਓਟੀ ਗੱਭਣ ਵੱਛੀਆਂ ਵਾਂਗੂ ਵਿਖਾਉਂਦੀ ਆ, ਤੁਸੀਂ ਆ ਕੇ ਵੇਖ ਹੀ ਲੈਣੀ ਆ ਆਪਦੀ ਅੱਖਾਂ ਨਾਲ। ਇਦੂ ਘੱਟ ਮੁੱਲ 'ਚ ਜਮਾਂ ਹੀ ਨਹੀਂ ਕੁਛ ਮਿਲਣਾ। ਪੰਜ ਨੰਬਰ,
ਇਹ ਵੀ ਸੂਈ ਹੋਈ ਆ ਵੀਰੇ।
ਇਹ ਵੀ ਸੂਈ ਸਵਾਈ ਆ। ਇਹਦੇ ਥੱਲੇ ਕਿੰਨਾ ਕੁ ਹਾਜ਼ਰ ਹੋਊ?
ਬਾਈ ਇਹਦੇ ਥੱਲੇ ਵੀ ਹੈਗਾ ਨੌ ਦਸ ਕਿਲੋ ਹੁਣ।
ਨੌ ਦਸ ਕਿਲੋ।
ਹਾਂਜੀ, ਇਹ ਬਾਈ ਥੋੜੇ ਵੱਡੇ ਦਣ ਵੀਰੇ, ਉਹ ਮਤਲਬ ਮਾਲਕਾਂ ਜਦੋਂ ਲਿਆਂਦੀ ਆ ਨਾ, ਥੋੜੀ ਚੋਈ ਹੋਈ ਆ ਜ਼ਿਆਦੇ।
ਇਹ ਕਿੰਨਾ ਕੱਢ ਜੂ? ਠੀਕ ਹੈ, ਠੀਕ ਹੈ। ਇਹ ਦੋਸਤੋ ਜਮਾਂ ਸਾਫ਼ ਕੀਤੀ ਹੋਈ ਆ।
ਹਾਂਜੀ, ਸਾਫ ਕੀ ਕਰੀ ਹੋਈ ਆ ਜੀ।
ਨੌ ਦਸ ਕਿਲੋ ਇਹਦੇ ਥੱਲੇ ਵੀ ਬਾਈ ਕਹਿੰਦਾ ਹਾਜ਼ਰ ਆ, ਬੌਲੀ ਤਿਆਰ ਆ। ਇਹ ਵੀ ਕੋਈ ਤੇਰਾਂ ਚੌਦਾਂ ਕਿਲੋ ਇੱਥੇ ਖੁੱਲਾ ਦੁੱਧ ਪਿਆ ਜੂ। ਬਦਾਮੀ ਰੰਗ ਦੀ ਜਰਸੀ ਆ, ਥਣ ਇਹਦੇ ਵੀ ਚਾਰ ਹੀ। ਹੁਣ ਤੱਕ ਤੁਹਾਨੂੰ ਪੰਜ ਵਹਿੜਾਂ ਵਿਖਾਤੀਆਂ, ਚਾਰ ਵਹਿੜਾਂ ਇੱਕ ਵੱਛੀ, ਸਾਰੀਆਂ ਹੀ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਸੀਲ ਸਾਊ ਫੁੱਲ ਹੈ, ਬਿਨਾਂ ਰੱਸੀ ਤੋਂ ਭਾਵੇਂ ਜਿਵੇਂ ਮਰਜ਼ੀ ਭਾਵੇਂ ਜਵਾਕ ਚੋਈ ਜਾਣ। ਜਾਇਜ਼ ਜਿਹਾ ਮੁੱਲ ਲਾਡੀ ਇਹਦਾ।
ਬਾਈ ਅਠੱਤੀ ਦੀ ਦੇ ਦਾਂਗੇ।
ਦੋਸਤੋ ਅਠੱਤੀ ਹਜ਼ਾਰ ਦੀ ਪੰਜ ਨੰਬਰ। ਛੇ ਨੰਬਰ ਹੁਣ ਤੁਸੀਂ ਸਕਰੀਨ ਤੇ ਵੇਖਣੀ ਆ, ਇਹਦੇ ਬਾਰੇ ਵੀ ਦੱਸ ਦੇ ਲਾਡੀ ਕਿੰਨਾ ਕੁ ਦੁੱਧ ਹੋਊ?
ਬਾਈ ਇਹ ਵੀ ਦੂਜੇ ਸੂਏ ਸੂਈ ਹੋਈ ਆ, ਇਹਦੇ ਥੱਲੇ ਹੈਗਾ ਦਸ ਤੋਂ ਬਾਹਰ ਹੀ ਆ ਵੀਰੇ, ਗਿਆਰਾਂ ਬਾਰਾਂ ਕਿਲੋ ਹੁਣ ਹਾਜ਼ਰ ਆ।
ਠੀਕ ਹੈ ਦੋਸਤੋ, ਇਹਦੇ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਹਾਜ਼ਰ ਆ। ਸਾਰਾ ਮਾਲ ਹੀ ਸੂਇਆ ਸਵਾਇਆ। ਇੱਕ ਦੇ ਮਗਰ ਵੱਛੀ ਸੀ, ਦੂਜੇ ਸਾਰਿਆਂ ਦੇ ਮਗਰ ਭੱਬੂ ਵੱਛੇ।
ਗਿਆਰਾਂ ਬਾਰਾਂ ਇਸ ਟਾਈਮ ਤਿਆਰ ਹੈ। ਬਹੁਤ ਸੋਹਣੀਆਂ ਵਹਿੜਾਂ ਦੋਸਤੋ, ਇਸ ਘਰੋਂ ਬਹੁਤ ਸਾਰੇ ਵਪਾਰੀ ਭਰਾ ਵੀ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਮੁੱਲ ਜਾਇਜ਼ ਹੁੰਦਾ ਕਰਕੇ ਤਾਂ ਹੀ ਵਪਾਰੀ ਆਉਂਦੇ ਆ, ਤੇ ਜੇ ਮੁੱਲ ਡੂਢਾ ਹੋਵੇ ਫਿਰ ਤੁਹਾਨੂੰ ਵੀ ਪਤਾ ਵਪਾਰੀ ਤਾਂ ਆਉਂਦਾ ਨਹੀਂਗਾ ਭੈਣ ਭਰਾ, ਕਿਉਂਕਿ ਵਪਾਰੀ ਨੇ ਵੀ ਅੱਗੇ ਜਾ ਕੇ ਕੁਛ ਮੁਨਾਫਾ ਲੈ ਕੇ ਪਸ਼ੂ ਸੇਲ ਕਰਨੇ ਹੁੰਦੇ ਆ। ਉਸੇ ਘਰੇ ਵਪਾਰੀ ਪਸ਼ੂ ਲੈਣ ਆਉਂਦਾ ਜਿਹੜੇ ਘਰੇ ਵਪਾਰੀ ਨੂੰ ਦੋ ਪੈਸੇ ਪਸ਼ੂ ਭਾਅ 'ਚ ਮਿਲਦਾ। ਤੇ ਜੇ ਕੋਈ ਭੈਣ ਭਰਾ ਘਰੇ ਦੁੱਧ ਪੀਣ ਵਾਲਾ ਸਿੱਧਾ ਆਜੂ, ਉਹਨੂੰ ਪੰਜ ਸੱਤ ਹਜ਼ਾਰ ਪਰ ਪਸ਼ੂ ਭਾਅ 'ਚ ਮਿਲ ਜੂ।
ਸੀਲ ਠੰਡੀਆਂ ਸਾਰੀਆਂ ਹੀ ਆ ਵੀਰੇ ਤਕਰੀਬਨ।
ਜਾਇਜ਼ ਜਿਹਾ ਮੁੱਲ ਲਾਡੀ ਇਹਦਾ?
ਜਾਇਜ਼ ਬਾਈ ਇਹਦਾ ਅਠੱਤੀ ਦੀ ਇਹ ਦੇ ਦਾਂਗੇ ਆਪਾਂ ਯਾਰ।
ਛੇ ਨੰਬਰ ਇਕੱਤੀ ਹਜ਼ਾਰ ਦੀ, ਅਠੱਤੀ ਦੀ,
ਹਾਂ, ਅਠੱਤੀ ਦੀ ਵੀਰੇ। ਜੇ ਵੀਰੇ ਜੋੜਾ ਕਿਸੇ ਨੇ ਲੈਣਾ, ਉਹਦਾ ਮਾਣ ਤਾਣ ਜ਼ਰੂਰ ਹੋਊਗਾ।
ਠੀਕ ਹੈ ਦੋਸਤੋ, ਅਠੱਤੀ ਹਜ਼ਾਰ ਦੀ ਦੇ ਦੇਣੀ ਹੈ ਇਹ ਛੇ ਨੰਬਰ।
ਹਾਂਜੀ।
ਜੇ ਕੋਈ ਜੋੜਾ ਲੈ ਲੈਂਦਾ ਫਿਰ ਹੋਰ ਵੀ ਮਾਨ ਤਾਣ ਹੋ ਜੂ, ਤੇ ਜੇ ਕੋਈ ਤਿੰਨ ਚਾਰ ਨਗ ਲੈ ਲੈਂਦਾ ਫਿਰ ਤਾਂ ਕਹਿਣਾ ਹੀ ਕੀ ਆ।
ਇਹ ਵੀ ਸੂਈ ਹੋਈ ਆ ਵੀਰੇ, ਦਸ ਦਸ ਗਿਆਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ ਹੁਣ।
ਠੀਕ ਹੈ, ਦਸ ਗਿਆਰਾਂ ਕਿਲੋ ਇਹਦੇ ਥੱਲੇ ਬਾਈ ਕਹਿੰਦਾ ਦੁੱਧ ਬੋਲੀ ਤਿਆਰ ਹੈ।
ਹਾਂਜੀ।
ਇਹ ਸੱਤ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ। ਸੀਰੀਅਲ ਵਾਈਜ਼ ਬਾਈ ਉਹਨਾਂ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਇਹ ਲੈਣ ਦੇਣ ਵਾਲੇ ਮੁੱਲ ਹੀ ਆ ਮੁੱਲ।
ਹਵਾਨਾ ਇਹਦਾ ਮੂਹਰ ਨੂੰ ਜ਼ਿਆਦੇ ਆ ਬਾਈ।
ਹੂੰ, ਅਗਾੜੀ ਭਾਰੀ ਹੈ ਇਹਦੀ, ਥਣ ਇਹਦੇ ਵਿੱਚ ਆ ਰਹੀ ਆ, ਕੋਈ ਵਾਧੂ ਫੂਟ ਛਾਂਗ ਹੈ ਨਹੀਂ।
ਹਾਂਜੀ ਹਾਂ, ਹਾਂਜੀ ਹਾਂ।
ਸਾਰੀਆਂ ਵਹਿੜਾਂ ਪੂਰੀਆਂ ਚੰਗੀਆਂ, ਫੁੱਲ ਸੀਲ ਸਾਊ।
ਜਾਨ ਚ ਵੀ ਆ ਵੀਰੇ, ਐ ਨਹੀਂ ਹੈਗਾ ਜਿਵੇਂ ਮਾਲ ਆਉਂਦਾ ਕੋਈ ਲਿੱਸਾ ਨਹੀਂ ਹੈਗਾ, ਸਾਰੇ ਡੰਗਰ ਜਾਨ ਚ ਹੀ ਨੇ ਵੀਰੇ।
ਹਾਂ,
ਠੰਡੀ ਸੀਲ ਇਹ ਵੀ ਫੁੱਲ ਆ ਬਾਈ।
ਸੀਲ ਸਾਊ ਇਹ ਵੀ ਪੂਰੀ ਆ। ਇਹਦਾ ਵੀ ਜਾਇਜ਼ ਜਿਹਾ ਮੁੱਲ ਲਾਡੀ,
ਬਾਈ ਇਹਦਾ ਚਾਲੀ ਹਜ਼ਾਰ ਦੀ।
ਇਹ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਹਾਂਜੀ। ਆਹ ਅੱਗ ਦੀ ਲਾੜ ਆ ਵੀਰੇ।
ਅੱਛਾ ਠੀਕ ਆ,
ਹਾਂਜੀ। ਇਹ ਉਹ ਜਿਹਾ ਮੁੱਲ ਆ, ਦਸ ਕਿਲੋ ਦੁੱਧ ਆ ਇਹਦੇ ਥੱਲੇ, ਨੌ ਤੋਂ ਜਾਣੀ ਬਾਹਰ ਹੀ ਆ।
ਠੀਕ ਆ, ਹੂੰ
ਤੇ ਇਹਦੀ ਬੱਚੀ ਵੀ ਆ ਵੀਰੇ ਮਗਰ। ਇਹ ਯਾਰ ਉੱਥੇ ਤਾਂ ਮਿਲਦੀ ਸੀ ਵਧੀਆ ਵੀਰੇ, ਉਰੇ ਆ ਕੇ ਥੋੜਾ ਜਿਹਾ ਆਊਟ ਕਰਨ ਲੱਗ ਗਈ।
ਠੀਕ ਆ, ਹੂੰ
ਆਪਾਂ ਦੱਸ ਕੇ ਦੇਣੀ ਆ, ਮੁੱਲ ਉਹੋ ਜਿਹਾ ਹੈਗਾ ਵੀਰੇ ਇਹਦਾ, ਦਸ ਕਿਲੋ ਦੁੱਧ ਆ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਹੂੰ ਠੀਕ ਹੈ, ਅਠਾਰਾਂ ਦੀ ਦੋਸਤੋ, ਦਸ ਕਿਲੋ ਦੁੱਧ ਹੈ, ਮਗਰ ਵੱਛੀ ਆ, ਅਠਾਰਾਂ ਹਜ਼ਾਰ ਦੀ ਦੇ ਦੇਣੀ ਆ।
ਅਠਾਰਾਂ ਦੀ।
ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਆ ਅਗਲੇ ਦੇ ਘਰੇ ਤਾਂ ਬਾਈ ਕਹਿੰਦਾ ਭੋਰਾ ਵੀ ਨਹੀਂ ਕਰਦੀ ਸੀਗੀ, ਪਰ ਮੇਰੇ ਘਰੇ ਆ ਕੇ ਬਾਈ ਕਹਿੰਦਾ ਥੋੜਾ ਜਿਹਾ ਕਰਦੀ ਆ, ਰੱਸੀ ਲਾਉਣੀ ਪੈਂਦੀ ਆ, ਮਤਲਬ ਨਿਆਣਾ ਪਾਉਣਾ ਪੈਂਦਾ। ਦਸ ਕਿਲੋ ਦੁੱਧ ਤਿਆਰ ਹੈ, ਅਠਾਰਾਂ ਹਜ਼ਾਰ ਦੀ ਦਸ ਕਿਲੋ ਦੁੱਧ ਵਾਲੀ ਤਾਜੀ ਸੂਈ ਵਹਿੜ, ਮਗਰ ਵੱਛੀ ਵਾਲੀ, ਦਸ ਹਜ਼ਾਰ ਅਠਾਰਾਂ ਹਜ਼ਾਰ ਦੀ ਤੋਕੜ ਨਹੀਂ ਦਿੰਦਾ ਕੋਈ।
ਬਾਹਲੀ ਵੀਰੇ ਚਬਾਈ ਬਾਹਲੀ ਬੰਬ ਆ, ਦੁੱਧ ਜਮਾ ਮੱਝਾਂ ਵਰਗਾ, ਸੱਤ ਅੱਠ ਸੱਤ ਜ਼ੀਰੋ ਦਾ ਇਹਦੀ ਫੈਟ ਹੀ ਆਉਂਦੀ ਆ ਬਾਈ।
ਅੱਛਾ ਦੋਸਤੋ, ਸੱਤ ਫੈਟ ਬਾਈ ਕਹਿੰਦਾ ਆਉਂਦੀ, ਸੱਤ ਫੈਟ ਮੱਝਾਂ ਦੀ ਆਉਂਦੀ ਹੁੰਦੀ ਆ।
ਹਾਂ ਜੀ ਹਾਂ, ਮੱਝਾਂ ਦੀ ਆਉਂਦੀ ਆ ਬਾਈ। ਹਾਂ
ਥਣ ਵੇਖੋ ਕਿੱਲ ਵਾਲਾ, ਮੋਟਾ ਜਾਨ ਵਾਲਾ। ਦਸ ਕਿਲੋ ਦੁੱਧ, ਪੰਜ ਕਿਲੋ ਸੁਬਾਹ, ਪੰਜ ਕਿਲੋ ਸ਼ਾਮ ਨੂੰ, ਮਗਰੇ ਦੇ ਵੱਛੀ, ਮੁੱਲ ਸਿਰਫ ਅਠਾਰਾਂ ਹਜ਼ਾਰ।
ਬਾਈ, ਉਹ ਉਹ ਤਾਂ ਐਂ ਤਾਂ ਜਿਵੇਂ ਮਰਜ਼ੀ ਲੈ ਲੈ ਐਂ ਹੱਥ ਫੇਰੀ ਆ, ਕੋਈ ਚੱਕਰ ਨਹੀਂ ਹੈਗਾ। ਐਂ ਤਾਂ ਨਮਾਉਣੇ ਧਮਾਉਣੇ ਹੰਡੀ ਸੀਲ ਆ, ਮੈਂ ਥੋੜੀ ਚੋਣ ਵੇਲੇ ਕਰਦੀ ਆ ਬਾਈ
ਠੀਕ ਹੈ, ਚੌਣ ਮੌਕੇ ਥੋੜਾ ਜਿਹਾ ਕਰਦੀ ਆ, ਫਿਰ ਮੁੱਲ ਵੀ ਤਾਂ ਜਮਾਂ ਤੋਕੜਾਂ ਨੂੰ ਵੀ ਘੱਟ ਕਰਤਾ।
ਜਮਾ। ਉਹੀ ਤਾਂ ਗੱਲ ਆ। ਹਾਂਜੀ
ਅਠਾਰਾਂ ਹਜ਼ਾਰ ਦੀ ਲੈ ਜਾਓ ਜਿਹਨੇ ਪਸੰਦ ਆਉਂਦੀ ਆ, ਮਗਰੇ ਤੇ ਵੱਛੀ ਆ। ਦਸ ਕਿਲੋ ਦੁੱਧ, ਪੰਜ ਕਿਲੋ ਸੁਬਾਹ, ਪੰਜ ਕਿਲੋ ਸ਼ਾਮ ਨੂੰ, ਇੱਕ ਇਧਰ ਡੱਬੀ ਵਹਿੜ ਆ।
ਇਹ ਬਾਈ ਇਹ ਤੋਕੜਾ ਬੈੜ ਆਪਣੇ ਕੋਲੇ ਆਈ ਆ, ਵੱਡੀ ਬੈੜ, ਫਾਰਮ ਵਾਲੀ ਬੈੜ ਆ ਇਹ, ਦੇਖ ਹੀ ਲਓ ਤੁਸੀਂ ਜਾਨ ਚ।
ਠੀਕ ਹੈ। ਹੂੰ
ਤੇ ਥੋੜਾ ਜਿਹਾ ਪੱਕਾ ਜਿਹਾ ਜ਼ਰੂਰ ਮੰਨਦੀ ਆ ਨਹੁੰ ਨੂੰ ਜੇ ਬਣਾਉਣ ਵਾਲੇ ਨੇ।
ਠੀਕ ਹੈ।
ਦੁੱਧ ਜਾਣੀ ਛੇ ਤੋਂ ਬਾਹਰ ਹੀ ਆ ਵੀਰੇ, ਛੇ ਤੋਂ ਬਾਹਰ ਹੀ ਆ।
ਛੇ ਕਿਲੋ ਤੋਂ ਬਾਹਰ।
ਹਾਂਜੀ
ਕਿੰਨੇ ਦੀ ਦੇ ਦੇਣੀ ਲਾਡੀ?
ਬਾਈ, ਦੇ ਦਾਂਗੇ ਪੰਦਰਾਂ ਦੀ ਆਪਾਂ।
ਛੇ ਕਿਲੋ ਤੋਂ ਬਾਹਰ ਦੁੱਧ ਹੈਗਾ ਇਸ ਵੇਲੇ, ਥੋੜਾ ਜਿਹਾ ਪੱਕੇ ਦਾ ਮੰਨਦੀ ਆ, ਨਹੁੰ ਬਣਾਉਣ ਵਾਲੇ ਆ ਮਗਰਲੇ, ਤੇ ਪੰਦਰਾਂ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਹਾਂਜੀ ਹਾਂ ਵੀਰੇ,
ਛੇ ਕਿਲੋ ਦੁੱਧ, ਤਿੰਨ ਕਿਲੋ ਸੁਬਾਹ, ਤਿੰਨ ਕਿਲੋ ਸ਼ਾਮ ਨੂੰ,
ਬਾਹਰ ਹੀ ਆ ਜਾਣੀ, ਛੇ ਤੋਂ ਛੇ ਮੰਨ ਕੇ ਲੈ ਜਾਓ ਬਾਈ।
ਛੇ ਮੰਨ ਕੇ ਲੈ ਜਾਓ ਬਾਈ ਕਹਿੰਦਾ।
ਹਾਂ ਇੰਨਾ ਕਾ ਵੀਰੇ, ਦੇਖ ਜਿੱਥੋਂ ਆਈ ਆ ਸੇਵਾ ਸੁਵਾ ਨਹੀਂ ਸੀ, ਇੱਕ ਜਗ੍ਹਾ ਹੀ ਖੜੀ ਸੀ, ਜਮਾ ਭੀੜਾ ਜਿਹਾ ਹੀ ਘਰ ਸੀ। ਹਾਂ, ਉਹਨਾਂ ਦੀ ਵੀ ਗਾਂਹ ਰਿਸ਼ਤੇਦਾਰੀ ਚੋਂ ਆਈ ਹੋਈ ਸੀਗੀ ਫਾਰਮ ਚੋਂ, ਤੇ ਉਹਨਾਂ ਦੇ ਕੋਲ ਇੱਕ ਜਗ੍ਹਾ ਹੀ ਬੰਨੀ ਹੋਈ ਸੀ, ਤਾਂ ਕਰਕੇ ਐ ਪੈਰਾਂ ਹਾਂ ਦੁੱਧ ਜਾਣੀ ਇਹ ਨਹੀਂ ਪਤਾ ਵੀਰੇ ਦਸ ਕਿੱਲੋ ਹੀ ਕਰਿਆ ਹੋਵੇ, ਦੋ ਚਾਰ ਦਿਨ ਵੱਧ ਹੀ ਆ ਦਿਨੋਂ ਦਿਨ ਹੀ।
ਠੀਕ ਆ, ਤਾਂ ਹੀ ਫਿਰ ਪੈਰ ਜੇ ਵੱਧ ਗਏ। ਸਹੀ ਆ, ਠੀਕ ਹੈ, ਸਹੀ ਆ।
ਹਾਂਜੀ, ਆਪਣੇ ਕੋਲੇ ਆਈ ਆ ਵੀਰੇ।
ਦੋਸਤੋ ਨਵਾਂ ਹਾਣੀ ਆ, ਕੋਈ ਗਾਂ ਟਾਈਪ ਨਹੀਂ, ਵਹਿੜਾਂ ਜੀ ਹੈ, ਦੂਜਾ ਸੂਆ। ਲਾਸਟ ਤੇ ਆ ਜਾ ਲਾਲੀ ਲਾਡੀ।
ਇਹ ਸੂਣ ਵਾਲੀ ਆ ਜੀ।
ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂ ਗਈ ਹੁਣ।
ਦੂਜੇ ਸੂਏ ਸੂਣਾ ਇਹਨੇ।
ਹਾਂਜੀ ਬਾਈ, ਹਲੇ ਤਾਂ ਲਊਗੀ ਪੰਦਰਾਂ ਕੁ ਦਿਨ।
ਕਿੰਨੇ ਦਿਨ ਲੈ ਜੂ? ਪੰਦਰਾਂ ਦਿਨਾਂ ਦੀ ਕੱਚੀ ਆ, ਅੱਛੀ ਜਾਨ ਵਾਲੀ ਆ, ਪੰਦਰਾਂ ਦਿਨ ਪਏ ਆ, ਸੇਵਾ ਕਰ ਲਓਗੇ।
ਹਾਂ, ਅੱਛੀ ਗੁੰਨ ਵੀ ਪਈ ਐ ਪੂਰੀ।
ਚੌਦਾਂ ਪੰਦਰਾਂ ਕਿਲੋ ਦੁੱਧ ਕਿਤੇ ਨਹੀਂ ਗਿਆ, ਕਿਉਂਕਿ ਰੁੱਤ ਵਧੀਆ ਆ ਗਈ ਆ ਹੁਣ, ਸਿਆਲੋ ਸਿਆਲ ਵਧੀਆ ਦੁੱਧ ਪਿਆ ਜੂ। ਦੂਜਾ ਸੂਆ, ਜਰਸੀ ਨਸਲ ਦੀ ਵੈੜ, ਕੱਲੀ ਕੱਚੀ ਕੱਚੀ ਆ, ਪੰਦਰਾਂ ਦਿਨ,
ਮੈਂ ਐਨ ਵੀਰੇ ਜਾਨ ਚ ਤੁਸੀਂ ਦੇਖ ਹੀ ਲਓ, ਡਰਦੀ ਤੁਸੀਂ ਲਓ, ਇਹ ਬਾਹਲੀ ਠੰਡੀ ਸੀ ਲਾ ਠੰਡੀ ਆ। ਲੈ
ਸੀਲ ਪੂਰੀ ਆ, ਤੁਸੀਂ ਵੇਖ ਲਓ, ਨਿਵਦੀ ਤੁਰੀ ਜਾਂਦੀ ਜਦੋਂ ਹੱਥ ਮਾਰਿਆ, ਫੁੱਲ ਸੀਲ ਆ, ਬੂਥੀ ਬਹੁਤ ਸੋਹਣੀ ਆ। ਮੁੱਲ ਲਾਡੀ ਜਾਇਜ਼ ਜਾਇਜ਼ ਦਾ
ਮੁੱਲ ਬਾਈ ਇਹਦਾ ਅੱਜ ਜਿਹੜਾ ਜਾਇਜ਼ ਮੁੱਲ ਆ, ਜਮਾ ਇੱਕੋ ਹੀ ਲੈਣ ਦੇਣ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਪੰਜਾਹ ਬਵੰਜਾ ਹਜ਼ਾਰ ਦੀ ਵੱਛੀ ਆ ਤਿਆਰ ਹੋਈ, ਪੰਦਰਾਂ ਦਿਨਾਂ ਦੀ ਕੱਚੀ ਆ, ਕੱਚੀ ਕਰਕੇ ਅੱਜ ਦਾ ਮੁੱਲ ਸੈਂਤੀ ਹਜ਼ਾਰ। ਜਾਤ ਬਰੀਡ ਬਹੁਤ ਹੈ, ਜਰਸੀ ਬਰੀਡ ਹੈ, ਦੂਜਾ ਸੂਆ, ਕੱਲੀ ਕੱਚੀ ਕੱਚੀ ਆ, ਪੰਦਰਾਂ ਦਿਨਾਂ ਦੀ। ਜੇ ਕੋਈ ਭੈਣ ਭਰਾ ਘਰੇ ਦੁੱਧ ਪੀਣ ਵਾਲਾ ਵੀ ਲੈ ਜਾਂਦਾ, ਚੌਦਾਂ ਪੰਦਰਾਂ ਦਿਨ ਸਾਂਭ ਲਓਗੇ, ਇੱਕ ਗੱਟਾ ਇਹਨੇ ਟ੍ਰਾਂਜੈਕਸ਼ਨ ਦਾ ਖਾਣਾ ਨਹੀਂ, ਤੇ ਜੇ ਤਿਆਰ ਕਰਕੇ ਵੀ ਸੇਲ ਕਰ ਲਓਗੇ, ਬਵੰਜਾ ਤਰਵੰਜਾ ਹਜ਼ਾਰ ਦੀ ਵਹਿੜ ਆ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਮੁੱਲ ਦੀਆਂ ਇਹ ਸਾਰੀਆਂ ਵਹਿੜਾਂ ਸੇਲ ਆ, ਵਿਕਾਊ ਆ। ਇੱਕ ਵੱਛੀ ਆ, ਛੋਟੀ ਹੀਫਰ ਆ, ਅੱਠ ਮਹੀਨੇ ਸਾਰੀ ਇਹਦੀ ਉਮਰ ਆ, ਅੱਠ ਹਜ਼ਾਰ ਦੀ ਦੇ ਦੇਣੀ ਆ। ਪਹਿਲਾਂ ਚਾਰ ਪੰਜ ਪਿੰਡ ਆਸੇ-ਪਾਸੇ ਤੁਰ ਫਿਰ ਕੇ ਗੇੜਾ ਦੇ ਆਓ, ਬਾਅਦ ਚ ਬਾਈ ਦੇ ਘਰੇ ਆ ਜਾਓ, ਬਿਲਕੁਲ ਜਾਇਜ਼ ਮੁੱਲ। ਇਹ ਸਾਰਾ ਮਾਲ ਹੀ ਸੇਲ ਆ। ਇੱਕ ਲਾਸਟ ਤੇ ਦਸ ਕਿਲੋ ਦੁੱਧ ਅਠਾਰਾਂ ਹਜ਼ਾਰ ਦੀ। ਇਸ ਤਰ੍ਹਾਂ ਸਾਰਾ ਮਾਲ ਹੀ ਸੇਲ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਰੈਗੂਲਰ ਹੀ ਇਸ ਘਰੇ ਪਸ਼ੂ ਆਉਂਦੇ ਆ। ਕਿਸੇ ਵੀ ਭੈਣ ਭਰਾ ਨੇ ਦੋ ਨਗ ਲੈਣੇ ਆ, ਚਾਰ ਨਗ ਲੈਣੇ ਆ, ਜਿੰਨਾ ਕੋਈ ਮਾਲ ਵੱਧ ਲੈ ਲੂ ਓਨਾ ਖੁੱਲ੍ਹਾ ਮਾਣ ਤਾਣ ਹੋ ਜੂ, ਪਰ ਹੈ ਬਿਲਕੁਲ ਜਾਇਜ਼ ਮੁੱਲ ਹੀ ਹੈ। ਬਾਕੀ ਪਿੰਡ ਤੁੰਗਾ ਹੇੜੀ ਹੈ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਆ। ਬਾਕੀ ਫੋਨ ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆ, ਉਹ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸੂਇਆ ਸਵਾਇਆ ਮਾਲ ਹੈ, ਇੱਕ ਵਹਿੜੀ ਹੈ ਕੱਲੀ ਗੱਭਣ ਜਿਹੜੀ ਤੁਹਾਨੂੰ ਲਾਸਟ ਤੇ ਵਿਖਾਈ ਆ। ਬਾਕੀ ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨੂੰ।